ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਇੱਕ ਆਪਣੇ ਕੋਲੇ ਚੰਡੀਗੜ੍ਹ ਤੋਂ ਮੁੰਡਾ ਆਇਆ ਜੀ। ਵੀਹ ਲੱਖ ਰੁਪਈਆ ਮਹੀਨੇ ਦਾ ਕਮਾਉਂਦਾ। ਵੀਰ ਦੀਆਂ ਖੁਦ ਦੀਆਂ ਆਪਦੀਆਂ ਕੰਪਨੀਆਂ ਨੇ ਜੀ ਤੇ ਬਾਕੀ ਗੱਲ ਆਪਾਂ ਫੋਨ ਤੇ ਕਰਾਂਗੇ। ਤੇ ਵੀਰ ਦੀ ਉਮਰ ਹੈਗੀ ਹੈ ਤੀਹ ਸਾਲ ਤੇ ਆਪਾਂ ਨੂੰ ਕੁੜੀ ਸਿਰਫ ਇੱਕ ਸੋਹਣੀ ਸੁਨੱਖੀ ਚਾਹੀਦੀ ਹੈ ਤੇ ਬੀਏ ਕਰੀ ਹੋਵੇ ਕੁੜੀ ਨੇ, ਘੱਟੋ ਘੱਟ ਬੀਏ ਹੋਵੇ ਕੁੜੀ, ਸੋਹਣੀ ਸੁਨੱਖੀ ਹੋਵੇ। ਤੇ ਵੀਰ ਦੀ ਕੋਈ ਮੰਗ ਡਿਮਾਂਡ ਨਹੀਂ ਹੈਗੀ ਜੀ, ਬਸ ਇੱਕ ਸੋਹਣੀ ਦੀ ਡਿਮਾਂਡ ਹੈ ਜੀ, ਜੱਟਾਂ ਦੀ ਕੁੜੀ ਹੋਵੇ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਇਆ ਜੀ ਮਲੇਰਕੋਟਲੇ ਤੋਂ ਮੁੰਡਾ ਤੇ ਦੋ ਭਰਾ ਨੇ ਜੀ, ਚਾਲੀ ਕਿੱਲੇ ਜ਼ਮੀਨ ਹੈ, ਵੀਹ ਕਿੱਲੇ ਆਉਂਦੀ ਹੈ। ਵੀਰ ਨੂੰ ਜੱਟਾਂ ਦੀ ਕੁੜੀ ਚਾਹੀਦੀ ਹੈ ਜੀ ਛੱਬੀ ਸਤਾਈ ਸਾਲ ਦੀ ਤੇ ਵੀਰ ਤੀਹ ਸਾਲ ਦਾ ਜੀ, ਵੀਹ ਕਿੱਲੇ ਜ਼ਮੀਨ ਆਉਂਦੀ ਹੈ ਤੇ ਘੱਟੋ ਘੱਟ ਕੁੜੀ ਦੀ ਬੀਏ ਕਰੀ ਹੋਵੇ ਜੀ, ਘਰੇਲੂ ਕੁੜੀ ਚਾਹੀਦੀ ਹੈ ਜੀ। ਤੇ ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ ਤਾਂ ਕਿ ਇਸ ਵੀਰ ਨੂੰ ਇਸ ਦਾ ਜੀਵਨ ਸਾਥੀ ਮਿਲ ਸਕੇ। ਸੰਗਰੂਰ, ਧੂਰੀ, ਮਲੇਰਕੋਟਲੇ ਦੇ ਲਾਗੇ ਛਾਗੇ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਹੈ ਮਜ਼੍ਹਬੀ ਸਿੰਘਾਂ ਦੀ ਕੁੜੀ, ਭੈਣ ਹੈਗੀ ਸਮਾਣੇ ਕੰਨੀ ਦੀ ਤੇ ਆਪਾਂ ਨੂੰ ਸੰਗਰੂਰ ਦੇ ਲਾਗੇ ਛਾਗੇ ਮੁੰਡਾ ਚਾਹੀਦਾ ਜੀ ਤੇ ਭੈਣ ਦਾ ਹੋਇਆ ਹੋਇਆ ਡਿਵੋਰਸ। ਕੋਈ ਚਾਹੇ ਜੱਟਾਂ ਦਾ ਮੁੰਡਾ ਹੋਵੇ, ਕਾਸਟ ਨਾਲ ਕੋਈ ਚੱਕਰ ਨਹੀਂ ਹੈਗਾ, ਦੋ ਚਾਰ ਕਿੱਲੇ ਪੈਲੀ ਹੋਵੇ ਜੀ, ਮੁੰਡਾ ਵਧੀਆ ਘਰੋਂ ਹੋਵੇ, ਭੈਣ ਦਾ ਹੋਇਆ ਹੋਇਆ ਡਿਵੋਰਸ ਤੇ ਮਜ਼੍ਹਬੀਆਂ ਦੀ ਕੁੜੀ ਹੈ ਜੀ, ਬਾਈ ਸਾਲ ਉਮਰ ਹੈ। ਧੰਨਵਾਦ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਹੈ ਆਸਟ੍ਰੇਲੀਆ ਦੀ ਪੀਆਰ ਕੁੜੀ ਤੇ ਕੁੜੀ ਕੋਲੇ ਹੈਗਾ ਦਸ ਸਾਲ ਦਾ ਮੁੰਡਾ ਜੀ। ਜਿਹੜਾ ਵੀ ਮੇਰਾ ਵੀਰ ਉਸ ਭੈਣ ਨੂੰ ਸਮੇਤ ਬੱਚੇ ਅਪਣਾਉਣਾ ਚਾਹੁੰਦਾ ਤਾਂ ਮੇਰੇ ਨਾਲ ਸੰਪਰਕ ਜ਼ਰੂਰ ਕਰੋ। ਸੱਤ ਅੱਠ ਕਿੱਲਿਆਂ ਦੇ ਵਿੱਚ ਭਾਲਦੀ ਹੈ ਭੈਣ ਤੇ ਮੁੰਡਾ ਜੀ ਦਸ ਸਾਲ ਦਾ, ਭੈਣ ਦੀ ਉਮਰ ਹੈਗੀ ਪੈਂਤੀ ਸਾਲ, ਜੱਟਾਂ ਦੀ ਕੁੜੀ ਹੈ ਤੇ ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ। ਆਪਾਂ ਨੂੰ ਜੱਟਾਂ ਜੱਟਾਂ ਦਾ ਹੀ ਮੁੰਡਾ ਚਾਹੀਦਾ ਜੀ। ਧੰਨਵਾਦ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਹੈ ਕੁੜੀ, ਚੌਂਤੀ ਪੈਂਤੀ ਕੁ ਸਾਲ ਦੀ ਹੈ ਜੀ, ਇੰਗਲੈਂਡ ਦੀ ਸਿਟੀਜ਼ਨ ਹੈ ਕੁੜੀ ਤੇ ਉਹਦੇ ਕੋਲੇ ਬੇਟਾ ਇੱਕ, ਉਹਦੇ ਕੋਲੇ ਬੇਟਾ ਇੱਕ। ਸੱਤ ਅੱਠ ਕਿੱਲਿਆਂ ਦੇ ਵਿੱਚ ਮੁੰਡਾ ਭਾਲਦੇ ਨੇ ਜੀ। ਜੇ ਕੋਈ ਮੇਰਾ ਵੀਰ ਸੱਤ ਅੱਠ ਕਿੱਲਿਆਂ ਦੇ ਵਿੱਚ ਹੈਗਾ ਤਾਂ ਜ਼ਰੂਰ ਮੈਨੂੰ ਮੈਸੇਜ ਕਰੋ। ਇੱਧਰ ਹੋ ਜਾ ਪੁੱਤ। ਜ਼ਰੂਰ ਮੈਨੂੰ ਮੈਸੇਜ ਕਰੋ ਜੇ ਕੋਈ ਸੱਤ ਅੱਠ ਕਿੱਲਿਆਂ ਦੇ ਵਿੱਚ ਮੁੰਡਾ ਹੈਗਾ, ਭੈਣ ਜੱਟਾਂ ਦੀ ਕੁੜੀ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਇਆ ਪਚੱਤਰ ਕਿੱਲਿਆਂ ਦੇ ਵਿੱਚ ਮੁੰਡਾ ਜੀ ਤੇ ਜੇ ਕੋਈ ਵਧੀਆ ਰਿਚ ਫੈਮਿਲੀ ਚੋਂ ਕੁੜੀ ਹੈਗੀ ਹੈ, ਕੁੜੀ ਦੇ ਪਰਿਵਾਰ ਕੋਲੇ ਘੱਟੋ ਘੱਟ ਪੰਜਾਹ ਸੱਠ ਕਿੱਲੇ ਤਾਂ ਹੋਣ ਜੀ ਤੇ ਜੇ ਕੋਈ ਇਹੋ ਜਿਹੀ ਕੁੜੀ ਹੈਗੀ ਹੈ ਤਾਂ ਆਪਣੇ ਨਾਲ ਸੰਪਰਕ ਜ਼ਰੂਰ ਕਰੋ। ਤੇ ਮੁੰਡਾ ਆਪਣੇ ਇੱਧਰ ਬਠਿੰਡੇ ਏਰੀਏ ਦਾ ਜੀ, ਪਚੱਤਰ ਕਿੱਲਿਆਂ ਦੇ ਵਿੱਚ ਆ, ਧਿਆਨ ਨਾਲ ਸੁਣ ਲਓ। ਆਪਾਂ ਨੂੰ ਗੁੱਡੀ ਚਾਹੀਦੀ ਹੈ ਜੀ, ਘੱਟੋ ਘੱਟ ਛੱਬੀ ਕੁ ਸਾਲ ਦੀ ਹੋਵੇ।
ਹਾਂਜੀ, ਸਤਿ ਸ੍ਰੀ ਅਕਾਲ। ਜਿਹੜਾ ਇਹ ਮੈਂ ਡਾਟਾ ਪਾਇਆ ਸੱਠ ਤੋਂ ਸੱਤਰ ਕਿੱਲਿਆਂ ਵਾਲੇ ਮੁੰਡੇ ਦਾ, ਨੱਬੇ ਨੱਬੇ ਕਿੱਲਿਆਂ ਵਾਲੇ ਵੀ ਮੁੰਡੇ ਬੈਠੇ ਨੇ, ਤੇ ਮਜ਼ਾਕ ਨਾ ਕਰਿਆ ਕਰੋ। ਜੇ ਤੁਹਾਡੇ ਕੋਲੇ ਜ਼ਮੀਨ ਨਹੀਂ ਤਾਂ ਇਹ ਨਹੀਂ ਹੈਗਾ ਵੀ ਕਿਸੇ ਕੋਲੇ ਜ਼ਮੀਨ ਨਹੀਂ ਹੈਗੀ, ਸਭ ਕੋਲੇ ਜ਼ਮੀਨ ਹੈ। ਜੇ ਜ਼ਮੀਨ ਹੁੰਦੀ ਹੈ ਫੇਰ ਸਾਨੂੰ ਅਗਲਾ ਡਾਟੇ ਨੂੰ ਕਹਿੰਦਾ, ਤਾਂ ਅਸੀਂ ਡਾਟਾ ਬੋਲਦੇ ਹਾਂ। ਤੇ ਉਹੀ ਨਾ ਹੇ ਹੇ ਕਰਨ ਲੱਗ ਜਾ ਕਰੋ ਵੀ ਇੰਨੀ ਜ਼ਮੀਨ ਤਾਂ ਹੁੰਦੀ ਹੀ ਨਹੀਂ ਕਿਸੇ ਕੋਲੇ, ਬਥੇਰਿਆਂ ਕੋਲੇ ਆ ਜ਼ਮੀਨ ਇੰਨੀ।